ਮੇਰਾ ਨਾਮ ਅਰ- ਅਰਵਿੰਦਰ ਸਿੰਘ ਹੈ। ਮੇਰਾ ਨਾਮ ਅਰਵਿੰਦਰ ਸਿੰਘ, ਮੈਂ ਐਸਬੀ ਦਾ ਮਾਲ ਰੋਡ ਪਟਿਆਲਾ 'ਚ ਲੱਗਿਆ ਪਿਆ ਸਰ। ਤੇ ਉਹ ਜਿਹੜੇ ਜਸਵੀਰ ਸਿੰਘ ਜੀ ਮੇਰੇ ਚਾਚਾ ਜੀ ਇੱਥੇ ਆਪਣੇ ਆਰਮੀ 'ਚ ਰਿਟਾਇਰ ਹੋਏ ਪਏ ਨੇ, ਇੱਥੇ ਗਾਰਡ ਨੇ ਜਿਹੜੇ ਪੈਸਕੋ 'ਚ। ਤਾਂ ਕੱਲ ਨੂੰ ਦੋ ਤਿੰਨ ਮੁੰਡੇ ਆਏ ਪਏ, ਬੱਚਿਆਂ ਦੇ ਪੇਪਰ ਚੱਲ ਰਹੇ, ਤਿੰਨ ਵਜੇ ਤੋਂ ਬਾਅਦ ਬੱਚੇ ਕਿਉਂਕਿ ਬਾਹਰ ਭੇਜਦੇ ਅਸੀਂ, ਤਾਂ ਉਹਨਾਂ ਨੂੰ ਮੁੰਡੇ ਅੰਦਰ ਆ ਗਏ, ਦੋ ਸਿਵਲ 'ਚ ਸੀਗੇ ਮਾਜਰੀ ਦੇ, ਅਹ ਤੁਹਾਨੂੰ ਪਤਾ ਹੀ ਕੈਸੇ ਹੁੰਦੇ ਜਿਹੜੇ ਆਪਣੀ ਢੀਰੂ ਦੀ ਮਾਜਰੀ ਹੈ। ਤਾਂ ਉਹ ਮੁ- ਮੁ- ਮੁੰਡੇ ਅੰਦਰ ਆਏ ਤਾਂ ਅਸੀਂ ਉਹਨਾਂ ਨੂੰ ਜਿਵੇਂ ਬਾਹਰ ਕੱਢਿਆ ਤਾਂ ਉਹ ਅੰਦਰ ਦੇਖਿਆ ਅਸੀਂ ਸਿਗਰਟਾਂ ਸੱਟਾਂ ਜੀ ਪਿਲਾ ਰਹੇ ਸੀਗੇ। ਤਾਂ ਉਸ ਦੇ ਕਾਰਨ ਉਹ ਮੁੰਡਾ ਜਿਵੇਂ ਬਾਹਰ ਨੂੰ ਭੱਜਿਆ ਸੀ, ਕੜਾਲੇ ਚੌਂਕ ਤੱਕ ਉਹਨੂੰ ਭਜਾਉਂਦੇ ਭਜਾਉਂਦੇ ਡੰਡਾ ਮਾਰਦੇ ਮਾਰਦੇ ਗਏ ਨੇ, ਉਹ ਭੱਜ ਗਿਆ, ਫੇਰ ਵੀ ਨਿਕਲ ਗਏ। ਅੱਜ ਫੇਰ ਆ ਕੇ ਫੀਲਖਾਨਾ ਸਕੂਲ ਦੇ ਆਪਣੇ ਬਾਹਰ ਲਗਾਇਆ ਸੀ ਉਹਨਾਂ ਨੇ ਮੁੰਡਿਆਂ ਨੇ ਧਰਨਾ, ਇਹੀ ਮਾਜਰੀ ਵਾਲੇ ਸੀਗੇ ਬਾਈਕਾਂ ਤੇ। ਉਹ ਅੰਦਰ ਨੂੰ ਅਸੀਂ ਦੋ ਮੁੰਡੇ ਜਿਹੜੇ ਕੱਲ੍ਹ ਵਾਲੇ, ਜਿਹੜਾ ਇੱਕ ਕੱਲ੍ਹ ਵਾਲਾ ਸੀ ਤੇ ਅੱਜ ਇੱਕ ਨਵਾਂ ਸੀ ਜਿਹੜਾ, ਇੱਕ ਸ਼ਾਇਦ ਆਪਣੇ ਇੱਥੇ ਸਟੂਡੈਂਟ ਵੀ ਹੈਗਾ ਦਸਵੀਂ ਦਾ। ਤਾਂ ਉਹ ਮੁੰਡੇ ਅਸੀਂ ਦੋ ਜਿਹੜੇ ਫੜੇ ਪਏ ਸੀ, ਜ਼ਬਤ ਕਰ ਰੱਖੇ ਸੀ ਅੰਦਰ ਪ੍ਰਿੰਸੀਪਲ ਸਰ ਡਾਕਟਰ ਰਜੀਸ਼ਨ ਗੁ- ਰਜੀ- ਰਜਨੀ ਰਜਨੀਸ਼ ਗੁਪਤਾ ਵੱਲ ਜਿਹੜੇ ਆਪਾਂ ਅਸੀਂ ਲੈ ਗਏ ਸੀਗੇ। ਤਾਂ ਉਹਨਾਂ ਨੂੰ ਮੇਰੇ ਚਾਚਾ ਜੀ ਜ- ਜਸਵੀਰ ਸਿੰਘ ਜੀ ਲੈ ਗਏ ਸੀ। ਤਾਂ ਅੰਦਰੋਂ ਜਿਵੇਂ ਹੀ ਆਏ ਨੇ ਗੇਟ ਦੇ ਬਾਹਰ, ਸਾਹਮਣੇ ਗੇਟ ਹੈ, ਉਹ ਗੇਟ ਦੇ ਬਾਹਰ ਤੋਂ ਆਏ ਨੇ ਤਾਂ ਉਹ ਮੁੰਡਾ ਇੱਕ ਦਾਤੀ ਜੀ ਲੈ ਕੇ ਆਇਆ। ਉਹ ਕਹਿੰਦਾ ਵੀ ਤੁਸੀਂ ਮੇਰੇ ਭਰਾ ਨੂੰ ਕਿਵੇਂ ਫੜਿਆ ਹੈ, ਮੇਰੇ ਭਰਾ ਨੂੰ ਕਿਵੇਂ ਫੜਿਆ? ਜੇ ਗਲਤੀ ਹੋਏਗੀ ਤਾਂ ਹੀ ਆਪਾਂ ਫੜेंगे, ਆਪਾਂ ਕਿਸੇ ਨੂੰ ਨਜਾਇਜ਼ ਤਾਂ ਨਹੀਂ ਫੜ ਸਕਦੇ। ਤਾਂ ਉਹ ਜ- ਜਿਵੇਂ ਉਹਦੇ ਮ, ਭਰਾ ਨੂੰ ਫੜਿਆ ਤਾਂ ਉਹ ਕਹਿੰਦਾ ਉਹ ਅਸੀਂ ਉਹਨੂੰ ਕਿਹਾ ਕਿ ਅੰਦਰ ਆ ਜਾ, ਪ੍ਰਿੰਸੀਪਲ ਸਰ ਕੋਲ ਆਪਾਂ ਗੱਲ ਕਰਦੇ ਪਿਆਰ ਨਾਲ, ਕੀ ਕਰਤੂਤ ਕੀਤੀ ਤੈਨੂੰ ਨਹੀਂ ਪਤਾ, ਜੇਕਰ ਜੇ ਤੂੰ ਵੀ ਵੱਡਾ ਬਦਮਾਸ਼ ਹੈ ਤੂੰ ਵੀ ਅੰਦਰ ਆ ਜਾ। ਫਿਰ ਉਹਨਾਂ ਨਾਲ ਉਹ ਬਾਹਰ ਤੇ ਅਸਲ 'ਚ ਉਹਨੇ ਦਾਤੀ ਕੱਢ ਲਿੱਤੀ ਸੀ ਆਪਣੀ, ਲਾ ਕੇ ਸੁੱਡੇ ਦਾਤੀ ਕੱਢ ਕੇ ਫੇਰਨ ਜੀ ਲੱਗਿਆ, ਲੈ ਲੈ ਦਾਤੀ, ਲੈ ਦਾਤੀ। ਅਸੀਂ ਪਿੱਛੇ ਨੂੰ ਆਏ, ਜਿਵੇਂ ਫੜਨ ਜਾ ਰਿਹਾ ਦਾਤੀ ਕੱਢੀ ਉਹਨੇ, ਤਾਂ ਅਸੀਂ ਸਾਰੇ ਪਿੱਛੇ ਨੂੰ ਆਏ। ਮੇਰੇ ਚਾਚਾ ਜੀ ਦੀ ਉਹ ਕਿਉਂਕਿ ਫੌਜ 'ਚ ਰਿਟਾਇਰ ਸੀ, ਉਹਨਾਂ ਨੇ ਜਿਹੜੇ ਸਟੈਪ ਕਿੱਥੇ ਪਏ ਨੇ ਉਹ ਕਰ ਰਹੇ ਸੀ ਉਹਨਾਂ ਨਾਲ। ਕਹਿੰਦੇ ਤੂੰ ਆ ਕੇ ਬਹੁਤ ਕੈਮਰੇ ਵਿੱਚ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਹੋਈ ਹੈ, ਤਾਂ ਉਹਨਾਂ ਨੂੰ ਫੜਿਆ ਵੀ ਸੀਗਾ, ਤਾਂ ਫੇਰ ਵੀ ਛੁੱਟ ਕੇ ਭੱਜ ਗਿਆ। ਤਾਂ ਗੇਟ ਦੇ ਆਪਾਂ ਮੇਨ ਗੇਟ ਤੇ ਆਪਾਂ ਫੀਲਖਾਨਾ ਸਕੂਲ ਦੇ, ਤਾਂ ਅਸੀਂ ਜਿਵੇਂ ਲੋਕ ਲਾਉਣ ਲੱਗੇ, ਮੈਂ ਭੱਜ ਕੇ ਜਾ ਕੇ, ਤਾਂ ਫਿਰ ਕਹਿੰਦੇ ਤੂੰ ਲੋਕ ਲਾਊਗਾ, ਤਾਂ ਫਿਰ ਉਹਨੇ ਦਾਤੀ ਫੇਰ ਕੱਢੀ ਤਾਂ ਬਾਹਰ ਨੂੰ ਭੱਜ ਗਿਆ। ਤਾਂ ਆਪਣਾ ਡਿਵੀਜ਼ਨ ਨੰਬਰ ਦੋ ਦੇ ਫਿਰ ਆਏ ਨੇ ਦੋ ਦੋ ਥਾਣੇ ਦਾ ਜਿਹੜੇ ਦੋ ਮੁੰਡੇ ਜ਼ਬਤ ਕਰ ਰੱਖੇ ਸੀ ਤਾਂ ਲੈ ਗਏ ਨੇ। ਤਾਂ ਇੱਕ ਆਪਣੇ ਜਿਹੜਾ ਦਸਵੀਂ ਸਟੂਡੈਂਟ ਹੈ ਤੇ ਇੱਕ ਹੋਰ ਜਿਹੜਾ ਵੱਡਾ ਆਪਣੇ ਆਪ ਨੂੰ ਬਦਮਾਸ਼ ਬੰਦਾ ਫਿਰਦਾ ਸੀ, ਦੋਨੋਂ ਫੜ ਕੇ ਜ਼ਬਤ ਦੋ ਨੰਬਰ ਡਿਵੀਜ਼ਨ 'ਚ ਨੇ।
ਜਿਹੜੀਆਂ ਕੱਲ ਸਿਗਰਟਾਂ ਪਿਲਾ ਰਹੇ ਸੀ, ਉਹ ਸਕੂਲ ਦੇ ਪ੍ਰੈਮਿਸਿਸ ਦੇ ਅੰਦਰ ਪਿਲਾ ਰਹੇ ਸੀਗੇ?
ਸਕੂਲ ਦੇ ਅੰਦਰ ਕਹਿੰਦੇ ਕਿ ਅਸੀਂ ਆਪਣੇ ਭਾਈ ਨੂੰ ਲੈਣ ਜਾਣਾ ਹੈ ਜੀ। ਅਸੀਂ ਤਾਂ ਤਾਂ ਹੀ ਅੱਗੋਂ ਗੇਟ ਤੋਂ ਜਾਣ ਦਿੰਦੇ, ਅਸੀਂ ਕਿਸੇ ਨੂੰ ਮਨਾ ਨਹੀਂ ਕਰ ਸਕਦੇ। ਜੇ ਆਪਾਂ- ਅੱਜ ਆਪਾਂ ਇਕੱਲੇ ਇਕੱਲੇ ਮਨਾ ਕਰਨ ਲੱਗ ਜੇ ਫਿਰ ਤਾਂ ਇੱਕ ਗਲਤ ਗੱਲ ਹੋ ਜਾਂਦੀ ਹੈ ਕਿ ਸਾਡੇ ਤੇ ਗਲਤ ਹੈ ਕਿ ਕਿ ਹਾਂ ਬੱਚੇ ਦੇ ਮਾਪਿਆਂ ਨੂੰ ਅੰਦਰ ਨਹੀਂ ਵੜਨ ਦਿੰਦੇ।
ਸਿਗਰਟਾਂ ਸਕੂਲ ਦੇ ਅੰਦਰ ਪਿਲਾ ਰਹੇ ਸੀ?
ਹਾਂ, ਅ- ਅੰਦਰ ਨੂੰ ਆ ਕੇ ਜੀ।
ਅੰਦਰ ਪਿਲਾ ਰਹੇ ਸੀਗੇ।
ਹਾਂਜੀ।
ਅੱਜ ਜਦੋਂ ਗੱਲਬਾਤ ਹੋਈ ਹੈ, ਅੱਜ ਇਹ ਇਕੱਠੇ ਹੋ ਗਏ ਸੀਗੇ, ਅੱਜ ਇਹ ਕਿੰਨੇ ਬੰਦੇ ਇਕੱਠੇ ਹੋ ਗਏ ਸਕੂਲ ਦੇ ਬਾਹਰ?
ਸਕੂਲ ਦੇ ਬਾਹਰ ਘੱਟੋ ਘੱਟ ਪੱਚੀ ਤੀਹ ਬੱਚਾ ਸੀਗਾ। ਮੈਂ ਐਸਬੀ ਦਾ ਮਾਲ ਰੋਡ 'ਚ ਲੱਗਿਆ, ਤੁਹਾਨੂੰ ਦੱਸਿਆ। ਮੈਨੂੰ ਫੋਨ ਆਇਆ ਚਾਚੇ ਤੇ, ਕਹਿੰਦੇ ਕਿ ਅਰ- ਅਰਵਿੰਦਰ ਬੇਟਾ ਜਲਦੀ ਆ ਜਾਓ, ਕੱਲ੍ਹ ਵਾਲੇ ਬੇਟੇ ਨੇ।
ਤੁਹਾਡੇ ਚਾਚਾ ਜੀ ਦਾ ਕੀ ਨਾਮ ਹੈ?
ਜ- ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ ਕੀ ਲੱਗੇ ਹੋਏ ਨੇ ਉਰੇ?
ਉਹਰੇ ਆਪਣੇ ਪੈਸਕੋ ਸਿਕਿਉਰਿਟੀ 'ਚ ਨੇ ਜੀ।
ਸਿਕਿਉਰਿਟੀ 'ਚ ਨੇ।
ਹਾਂਜੀ।
ਜਦੋਂ ਸਕ- ਜਦੋਂ ਇਹ ਲੜਾਈ ਹੋਈ ਹੈ ਤਾਂ ਜਿਹੜੀ ਤੁਸੀਂ ਕਹਿ ਰਹੇ ਹੋ ਦਾਤੀ ਘੁਮਾਈ ਹੈ, ਕੀ ਉਹ ਦਾਤੀ ਕਿਸੇ ਤੇ ਲੱਗੀ ਵੀ ਹੈ?
ਦਾਤੀ ਲੱਗੀ ਹੈ ਮੇਰੇ ਚਾਚੇ ਜੀ ਦੇ। ਉਹ, ਜੇਕਰ ਮੇਰੇ ਚਾਚੇ ਦੇ ਬਾਹਰ ਤੋਂ ਦੋ ਮੁੰਡੇ ਫੜ ਕੇ ਲੈ ਕੇ ਆਏ, ਗੇਟ ਦੇ ਬਾਹਰ ਵੀ ਕਰਨਗੇ, ਉਹ ਤਾਂ ਫੜ ਕੇ ਲੈ ਕੇ ਆਣਗੇ ਹੀ ਅੰਦਰ ਜਿਹੜੇ ਬਦਮਾਸ਼ ਬੰਦੇ। ਜੇਕਰ ਦੋ ਬਦਮਾਸ਼ ਫੜेंगे ਕੱਲ ਨੂੰ ਤਾਂ ਹੀ ਚਾਰ ਬਦਮਾਸ਼ ਫੜੇ ਜਾਣਗੇ ਨਾ।
ਤੁਹਾਨੂੰ ਉਹਨਾਂ ਦਾ ਨਾਮ ਪਤਾ ਜੋ ਮੁੰਡਿਆਂ ਦਾ ਜਿਹੜੇ ਤੁਸੀਂ ਬਦਮਾਸ਼ ਦੱਸ ਰਹੇ ਹੋ?
ਨਾ ਸਰ, ਉਹ ਸਰ ਪਹਿਲੀ ਵਾਰ ਫਸਟ ਟਾਈਮ ਹੋਇਆ ਸਰ ਮਾਜਰੀ ਦੇ, ਪਰ ਇੰਨਾ ਪਤਾ ਢੀਰੂ ਦੀ।
ਤੁਹਾਡੇ ਚਾਚਾ ਜੀ ਦੇ ਦਾਤੀ ਕਿੱਥੇ ਕਿੱਥੇ ਵੱਜੀ ਹੈ?
ਨੱਕ ਤੇ ਲੱਗੀ, ਫੋਟੋ ਦਿਖਾ ਸਕਦੇ ਅਸੀਂ ਸਰ ਤੁਹਾਨੂੰ, ਸ਼ੇਅਰ ਕਰ ਸਕਦੇ ਹਾਂ।
ਹੋਰ ਕਿੱਥੇ ਲੱਗੀ ਹੈ ਨੱਕ ਤੇ?
ਨੱਕ ਤੇ, ਹੱਥ ਤੇ ਸਰ, ਨੱਕ ਤੇ ਦੱਤ ਹੱਥ ਤੇ ਲੱਗੀ ਬਹੁਤ ਦਬਾ ਕੇ ਸਰ, ਜਿਹੜੀ ਨਹੀਂ ਲੱਗਣ ਵਾਲੀ ਸੀ, ਹੱਥ ਇੱਥੋਂ ਪੱਟ ਗਿਆ ਉਂਗਲ ਮਾਸ।
ਅੱਛਾ, ਹੁਣ ਤੁਹਾਡੇ ਚਾਚਾ ਜੀ ਕਿੱਥੇ ਨੇ?
ਆਪਣੇ ਰਜਿੰਦਰਾ ਚ ਸਰ।
ਕੌਣ ਲੈ ਕੇ ਗਿਆ ਰਜਿੰਦਰਾ ਚ ਉਹਨਾਂ ਨੂੰ?
ਸਕੂਲ ਦੇ ਸਰ ਲੈ ਕੇ ਗਏ ਨੇ ਚਾਰ ਪੰਜ ਸਰ।
ਕੀ ਸਕੂਲ ਦੇ ਸਰ ਦਾ ਕੀ ਨਾਮ ਹੈ ਜਿਹੜੇ ਲੈ ਕੇ ਗਏ ਆ?
ਅਮਰਦੀਪ ਸਿੰਘ ਤੇ ਤਿੰਨ ਚਾਰ ਜਿਹੜੇ ਹੋਰ ਉਹਨਾਂ ਨਾਲ ਦੇ ਨੇ, ਕਲੈਰੀਕਲ 'ਚ ਸਰ, ਉਹ ਉਹ ਨਾਲ ਲੈ ਕੇ ਗਏ ਨੇ ਜੀ।
ਤੇ ਜਿਹੜੇ ਜਦੋਂ ਇਹ ਲੜਾਈ ਹੋਈ ਹੈ ਤਾਂ ਸਕੂਲ ਦੇ ਮੁੰਡੇ ਵੀ ਤੁਹਾਡੇ ਕੁਝ ਨਾਲ ਸੀਗੇ ਜਿਹੜੇ ਅੰਦਰ ਸਕੂਲ ਪੜ੍ਹਦੇ ਹੋਣਗੇ, ਕਿ ਸਾਰੇ ਆਊਟਸਾਈਡਰ ਸੀਗੇ?
ਇਹ ਇੱਕ ਜਿਹੜਾ ਮੁੰਡਾ ਸੀ ਅੰਦਰ ਤੱਕ, ਉਹਦੀ ਮਾਂ ਪਿਓ ਆਈ ਹੈ ਬਾਹਰ, ਕਹਿੰਦੀ ਕਿ ਤੁਸੀਂ ਮੇਰੇ ਮੁੰਡੇ ਨੂੰ ਫੜਿਆ। ਤਾਂ ਥਾਣੇ ਵਾਲੇ ਨੇ ਕਿਹਾ ਤੂੰ ਵੱਡੇ ਵਾ- ਤੂੰ ਵੱਡੇ ਆਪਣੇ ਆਪ ਨੂੰ ਜ਼ਿਆਦਾ ਨਾ ਮੰਨ, ਤੂੰ ਤੂੰ ਦੋ ਦੋ ਹਾਂ, ਕਿ ਕਹਿ ਰਹੀ, ਕਹਿੰਦੀ ਕਿ ਉਹਦੀ ਮਾਤਾ ਵੀ ਆਈ ਹੈ ਬਾਹਰ, ਕਹਿੰਦੀ ਕਿ ਇਹ ਮੇਰਾ ਮੁੰਡਾ ਇੱਥੇ ਦਸਵੀਂ ਪੜ੍ਹਦਾ, ਉਹ ਵੀ ਜ਼ਿਆਦਾ ਆਪਣੇ ਆਪ ਨੂੰ ਬਦਮਾਸ਼ ਜੀ ਬਣ ਰਹੀ ਸੀਗੀ।
ਉਹ ਤੁਹਾਡੇ ਸਕੂਲ ਦਾ ਮੁੰਡਾ ਉਰੇ ਪੜ੍ਹਦਾ ਉਹ? ਨਹੀਂ ਨਹੀਂ, ਬਦਮਾਸ਼ ਨਹੀਂ ਬਣ ਰਹੀ ਸੀ। ਜਿਹੜਾ ਸਕੂਲ ਪੜ੍ਹਦਾ ਜਿਹੜਾ ਬੱਚਾ, ਤੁਹਾਡੇ ਜਿਹੜੇ ਬੱਚੇ ਅੰਦਰ ਪੜ੍ਹਦੇ ਨੇ, ਉਹ ਬੱਚੇ ਉਹਨਾਂ ਮੁੰਡਿਆਂ ਦੇ ਨਾਲ ਸੀਗੇ?
ਉਹ ਜਿਹੜਾ ਇੱਕ ਮੁੰਡਾ ਸੀ, ਉਹ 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 ਉਹਨਾਂ ਦੇ ਘਰ ਨਹੀਂ ਅੰਦਰ ਐਂਟਰ ਹੋਇਆ ਕਿ ਫੀਲਖਾਨੇ ਸਕੂਲ 'ਚ ਆਪਣੇ ਭਾਈ ਨੂੰ ਫੜ ਲਿੱਤਾ, ਪਤਾ ਨਹੀਂ ਭਾਈ ਵੀ ਹੈਗਾ ਕਿ ਨਹੀਂ, ਇਹ ਦੋਸਤ ਹੈ। ਤਾਂ ਜਿਵੇਂ ਹੀ ਫੜਿਆ ਅੰਦਰ,
ਕਿੰਨੇ ਕੁ ਮੁੰਡੇ ਬਾਹਰਲੇ ਐਂਟਰ ਹੋਏ ਸੀ ਸਕੂਲ ਦੇ ਵਿੱਚ?
ਬਾਹਰਲੇ ਮੁੰਡੇ ਪੱਚੀ ਤੀਹ ਆ ਗਏ, ਜਿਹੜੇ ਉਹ ਇਕੱਲੇ ਹੀ ਆਏ ਸੀ ਪਰ ਦਾਤੀ ਲੈ ਕੇ। ਉਸ ਵੇਲੇ ਕਹਿੰਦੇ ਤੁਸੀਂ ਅਸੀਂ ਭ- ਭਰਾ ਭਰਾ ਨੂੰ ਫੜਿਆ। ਅਸੀਂ ਕਿਹਾ ਆ ਜਾ ਭਾਈ, ਆਪਾਂ ਪਿਆਰ ਨਾਲ ਗੱਲ ਕਰ ਲੈਂਦੇ, ਕੀ ਕਰਤੂਤ ਕੀਤੀ ਜਾਏਗੀ, ਤੂੰ ਵੀ ਵੱਡਾ ਬਦਮਾਸ਼ ਹੈ, ਤੂੰ ਵੀ ਨਾਲ ਆ ਜਾ ਇਹਨਾਂ ਇਹ- ਇਹ- ਇਹਨਾਂ ਨਾਲ। ਆਪਾਂ ਥਾਣੇ ਵਾਲੇ ਬੁਲਾਏ ਪਏ ਆਪਾਂ ਨੇ। ਤਾਂ ਉਹ ਦੋ ਮਿੰਟ ਦੇ ਸਕਿੰਟ ਦੇ ਅੰਦਰ ਉਹਨਾਂ ਨੇ ਦਾਤੀ ਕੱਢ ਲਈ ਸੀ।
ਹਾਂਜੀ ਸਰ, ਕਿਹੜਾ ਸਕੂਲ ਹੈ ਇਹ ਔਰ ਤੁਹਾਡਾ ਕੀ ਨਾਮ ਹੈ ਔਰ ਤੁਹਾਡੀ ਕੀ ਡੈਜ਼ਿਗਨੇਸ਼ਨ ਹੈ? ਕੀ ਹੋਇਆ ਅੱਜ ਤੁਹਾਡੇ ਸਕੂਲ 'ਚ?
ਅ, ਸਰ ਇਹ ਸਕੂਲ ਦਾ ਨਾਮ ਹੈਗਾ ਜੀ ਸਕੂਲ ਆਫ ਐਮੀਨੈਂਸ ਫੀਲਖਾਨਾ ਪਟਿਆਲਾ। ਪਟਿਆਲਾ ਸ਼ਹਿਰ ਦਾ ਬਹੁਤ ਪੁਰਾਣਾ ਵਿਰਾਸਤੀ ਸਕੂਲ ਹੈਗਾ ਤੇ ਮੇਰਾ ਨਾਮ ਹੈਗਾ ਜੀ ਕੰਵਰਜੀਤ ਸਿੰਘ ਧਾਲੀਵਾਲ ਤੇ ਮੈਂ ਲੈਕਚਰਰ ਹਿਸਟਰੀ ਦੀ ਪੋਸਟ ਦੇ ਉੱਤੇ ਇੱਥੇ ਕੰਮ ਕਰ ਰਿਹਾ ਹੈਗਾ। ਮੇਰੇ ਨਾਲ ਸਾਡੇ ਵਾਈਸ ਪ੍ਰਿੰਸੀਪਲ ਮੈਮ ਹੈਗੇ ਨੇ ਮੈਡਮ ਸੁਰਿੰਦਰ ਕੌਰ ਜੀ ਤੇ ਸਾਡੇ ਸ਼ਾਮ ਦੇ ਸ਼ਿਫਟ ਇੰਚਾਰਜ ਹੈਗੇ ਨੇ ਮੈਡਮ ਸਿਮਰਨ ਜੀ ਤੇ ਸਾਡੇ ਸਕੂਲ ਦੇ ਮੀਡੀਆ ਕੋਆਰਡੀਨੇਟਰ ਨੇ ਜੀ ਸ਼੍ਰੀ ਅਕਸ਼ੇ ਕੁਮਾਰ ਜੀ।
ਕੀ ਹੋਇਆ ਸੀ ਅੱਜ ਤੁਹਾਡੇ ਸਕੂਲ ਦੇ ਵਿੱਚ?
ਸਰ, ਅੱਜ ਸਾਨੂੰ ਬਾਹਰੋਂ ਪ੍ਰਿੰਸੀਪਲ ਸਰ ਸੀਗੇ ਉਦੋਂ, ਹੁਣ ਅੱਜ ਅੱਧੀ ਛੁੱਟੀ ਤੇ ਨੇ ਉਹ, ਤੇ ਸਰ ਨੂੰ ਫੋਨ ਆਇਆ ਕਿ ਬਾਹਰ ਕੁਝ ਕੁ ਆਊਟਸਾਈਡਰ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਨੇ ਤੇ ਉਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਹੈ ਜਿਹੜੇ ਉਹ ਵੀ ਹੈਗੇ ਨੇ। ਤੇ ਫਿਰ ਸਰ ਜਿਹੜੇ ਪ੍ਰਿੰਸੀਪਲ ਸਰ ਸੀਗੇ ਤੇ ਜੀ ਉਹਨਾਂ ਨੇ ਸਾਡੀ ਡਿਊਟੀ ਲਗਾਈ ਕਿ ਜੀ ਤੁਸੀਂ ਬਾਹਰ ਜਾ ਕੇ ਦੇਖੋ ਤੇ ਬੱਚੇ ਨੇ ਜਿਹੜੇ ਆਪਣੇ ਬਿਲਕੁਲ ਸੇਫ ਹੈ ਤੇ ਸਾਊਂਡ ਹੈ ਜਿਹੜੇ ਉਹ ਰਹਿਣੇ ਚਾਹੀਦੇ ਹੈਗੇ ਆ। ਤੇ ਜੇ ਅਸੀਂ ਜਦੋਂ ਬਾਹਰ ਗਏ ਹੈਗੇ ਆ ਤਾਂ ਇੱਕ ਬਹੁਤ ਵੱਡਾ ਟੋਲਾ ਸਰ ਉੱਥੋਂ ਭੱਜ ਗਿਆ ਤੇ ਇੱਕ ਬੱਚਾ ਸੀਗਾ ਜਿਹੜਾ ਕਿ ਸਾਡੇ ਸਕੂਲ ਦਾ ਸੀਗਾ ਤੇ ਉਹਨੇ ਯੂਨੀਫਾਰਮ ਪਾਈ ਹੋਈ ਸੀ, ਉਹ ਸੀਗਾ, ਉਹਦੇ ਨਾਲ ਦੋ ਜਾਣੇ ਹੋਰ ਖੜੇ ਸੀਗੇ। ਤੇ ਸਰ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਦਰ ਚਲੋ ਤੇ ਕਿਉਂ ਆਏ ਹੈਗੇ ਹੋ? ਤਾਂ ਜੀ ਉਹ ਸਰ ਜਿਵੇਂ ਹੁੰਦਾ ਹੀ ਹੈ ਵੀ ਨਹੀਂ ਜੀ ਅਸੀਂ ਜਾਣਾ ਹੈ, ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਆ ਕਿ ਆਕੜਨਾ। ਤਾਂ ਸਰ ਉਹਦੇ ਵਿੱਚ ਅਸੀਂ ਜਿਹੜਾ ਇੱਕ ਬੱਚਾ ਸੀਗਾ ਜਿਹੜਾ ਸਾਡੇ ਸਕੂਲ ਦਾ ਸੀਗਾ, ਜਿਹੜਾ ਕਿ ਸਕੂਟਰ ਦੇ ਉੱਤੇ ਬੈਠਾ ਸੀਗਾ, ਉਹਦੀ ਅਸੀਂ ਚਾਬੀ ਸੀ ਸਰ ਲੌਕ ਲੈ ਕੇ ਤੇ ਉਹਦੀ ਫੋਟੋ ਖਿੱਚੀ ਸਰ। ਤੇ ਜਿਹੜੇ ਦੋ ਬੱਚੇ ਸੀਗੇ ਉਹਨੂੰ ਲੈ ਕੇ ਅੰਦਰ ਆਏ ਤੇ ਜਿਹੜੇ ਬੱਚੇ ਸੀਗੇ ਸਰ ਉਹਨਾਂ ਕੋਲੇ ਫੋਨ ਵੀ ਹੈਗਾ ਸੀਗਾ। ਤੇ ਸਰ ਉਦੋਂ ਹੀ ਉਹ ਫੋਨ ਕਰਕੇ ਮਤਲਬ ਕਿ ਕਹਿੰਦੇ ਆ ਰਹੇ ਨੇ। ਅਸੀਂ ਆਪਣੇ ਬੱਚਿਆਂ ਨੂੰ ਨਾਲ ਦੇ ਨਾਲ ਕਿਹਾ ਕਿ ਜਿਨ੍ਹਾਂ ਦਾ ਪੇਪਰ ਹੈ ਬੇਟੇ ਪੇਪਰ ਦੇਣ ਜਾਓ, ਜਿਨ੍ਹਾਂ ਦਾ ਪੇਪਰ ਹੋ ਚੁੱਕਿਆ ਹੈਗਾ ਤੇ ਉਹ ਆਪਣੇ ਆਪਣੇ ਘਰਾਂ ਨੂੰ ਜਾਓ। ਤਾਂ ਜਿਹੜੇ ਦੋ ਬੱਚੇ ਸੀਗੇ ਸਰ ਜਦੋਂ ਅੰਦਰ ਆ ਰਹੇ ਸੀ ਤੇ ਇਹਨਾਂ ਨੇ ਫੋਨ ਕੀਤਾ ਵੀ ਆ ਜਾਓ ਫਟਾਫਟ ਆ ਜਾਓ। ਤੇ ਸਰ ਉਸ ਤੋਂ ਬਾਅਦ ਜਦੋਂ ਅੰਦਰ ਆ ਗਏ ਅਸੀਂ ਫੋਨ ਲੈ ਕੇ ਇਹਨਾਂ ਤੋਂ ਤੇ ਇਹਨਾਂ ਨੂੰ ਸਰ ਦਫ਼ਤਰ ਦੇ ਵਿੱਚ ਪ੍ਰਿੰਸੀਪਲ ਸਰ ਦੇ ਕੋਲ ਲਿਆਂਦਾ ਹੈਗਾ। ਤੇ ਉਸ ਤੋਂ ਬਾਅਦ ਸਰ ਅਸੀਂ ਜਿਹੜੀ ਵੀ ਆਪਣੀ ਕਾਰਵਾਈ ਸੀਗੀ ਪੁਲਿਸ ਦੀ ਕਾਰਵਾਈ, ਪਹਿਲਾਂ ਵੀ ਸਰ ਨੇ ਫੋਨ ਕਰਤਾ ਸੀਗਾ ਪੁਲਿਸ ਨੂੰ ਕਿ ਜੀ ਅੱਜ ਕੋਈ ਬਾਹਰ ਗੜਬੜ ਹੋਣ ਵਾਲੀ ਹੈ, ਕਿ ਜੀ ਇੰਨੀ ਪੁਲਿਸ ਆਏਗੀ ਵੀ, ਕਿਉਂਕਿ ਜਦ ਤੱਕ ਸਰ ਕੋਈ ਮਸਲੇ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿਉਂ ਆਏ ਨੇ ਤੇ ਕੋਈ ਵੀ ਅੱਗੇ ਪਿੱਛੇ ਸਰ ਬੱਚਿਆਂ ਦੇ ਨਾਲ ਕਿਸੇ ਦੇ ਨਾਲ ਕੋਈ ਛੋਟੀ ਮੋਟੀ ਕੋਈ ਵਾਰਦਾਤ ਹੋ ਜਾਵੇ ਤੇ ਵੱਡਾ ਰੂਪ ਧਾਰਨ ਕਰ ਜਾਵੇ, ਸਰ ਉਹਨੂੰ ਬਚਾਉਣ ਦੇ ਖਾਤਰ ਅਸੀਂ ਸਰ ਪੁਲਿਸ ਨੂੰ ਇਨਫੋਰਮ ਕਰਤਾ। ਤੇ ਅਸੀਂ ਸਰ ਅੰਦਰ ਖੜੇ ਹੈਗੇ ਆ ਤਾਂ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਹੈ ਤੇ ਸਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਗੇਟ ਤੇ ਜਾਓ ਤੇ ਗੇਟ ਨੂੰ ਸੰਭਾਲੋ, ਕਿਉਂਕਿ ਸਾਡੇ ਜਿਹੜੇ ਇੱਕ ਸਿਕਿਉਰਿਟੀ ਗਾਰਡ ਨੇ ਅੱਜ ਉਹ ਛੁੱਟੀ ਤੇ ਹੈਗੇ ਨੇ। ਤੇ ਇਹ ਸਰ ਜਦੋਂ ਜਾ ਰਹੇ ਨੇ ਜਸਟ ਅੰਦਰ ਹੀ ਥੋੜੀ ਜਿਹੀ ਮਤਲਬ ਕਿ ਬਾਹਰ ਨਿਕਲੇ ਨੇ, ਬਿਲਕੁਲ ਸਕੂਲ ਦੇ ਅੰਦਰ ਸੀ, ਮਤਲਬ ਕਿ ਜਿਹੜਾ ਗੇਟ ਤੋਂ ਤਕਰੀਬਨ ਤਕਰੀਬਨ ਪੰਜਾਹ ਸੱਠ ਮੀਟਰ ਅੰਦਰ ਤਾਂ ਇੱਕ ਬਾਹਰੋਂ ਆਊਟਸਾਈਡਰ ਆ ਰਿਹਾ ਸੀ। ਇਹਨਾਂ ਨੇ ਪੁੱਛਿਆ ਜੀ ਹਾਂ ਤੂੰ ਭਾਈ ਕੌਣ ਹੈ? ਤੇ ਸਰ ਉਹਨੇ ਨਾਲ ਦੀ ਨਾਲ ਹੀ ਪਿੱਛੇ ਨੂੰ ਹੱਥ ਪਾ ਕੇ, ਜੋ ਸਾਡੇ ਸਿਕਿਉਰਿਟੀ ਗਾਰਡ ਦਾ ਕਹਿਣਾ ਹੈਗਾ, ਤੇ ਉਹਨਾਂ ਨੇ ਇਹਦੇ ਤੇ ਸਰ ਜੀ ਦਾਤਰ ਸੀਗਾ ਕੋਈ, ਉਹਦੇ ਨਾਲ ਵਾਰ ਕੀਤਾ ਹੈਗਾ। ਤੇ ਕਿਉਂਕਿ ਇਹ ਸਰ ਆਪ ਪੈਸਕੋ ਵੱਲੋਂ ਰੱਖੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਪਹਿਲਾਂ ਇਹ ਸਰ ਆਰਮੀ ਦੇ ਵਿੱਚ ਰਹੇ ਹੋਏ ਨੇ, ਤੇ ਇਹਨਾਂ ਨੇ ਸਰ ਤੁਰੰਤ ਐਕਸ਼ਨ ਕਰਦੇ ਹੋਏ ਸਰ ਆਪਣਾ ਹੱਥ ਅੱਗੇ ਕੀਤਾ ਤੇ ਇਹਨਾਂ ਦੇ ਹੱਥ ਦੇ ਉੱਤੇ ਲੱਗੀ। ਉਸ ਤੋਂ ਬਾਅਦ ਸਰ ਜੀ ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਘੁੰਮ ਕੇ ਜਾਂ ਪਤਾ ਨਹੀਂ ਕਿਵੇਂ ਸਰ ਉਹਦੇ ਵਾਰ ਕੀਤਾ ਜਿਹੜਾ ਕਿ ਉਹਨਾਂ ਦੇ ਨੱਕ ਦੇ ਉੱਤੇ ਜਿਹੜਾ ਹੈਗਾ ਲੱਗਿਆ ਹੈਗਾ। ਉਹ ਲੜਕਾ ਸੀਗਾ ਸਰ ਜਿਹੜਾ ਨਾਲ ਦੀ ਨਾਲ ਮੌਕੇ ਤੋਂ ਜਿਹੜਾ ਸੀਗਾ ਉਹ ਭੱਜ ਗਿਆ।
ਤੇ ਜਿਹੜੇ ਸਿਕਿਉਰਿਟੀ ਗਾਰਡ ਦੱਸ ਰਹੇ ਜਿਹਨੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਕਿਹੜੇ ਹਸਪਤਾਲ ਲੈ ਕੇ ਗਏ ਨੇ?
ਸਰ ਜੀ ਉਹਨਾਂ ਨੂੰ ਰਜਿੰਦਰਾ ਹਸਪਤਾਲ ਲੈ ਕੇ ਗਏ ਨੇ ਜੀ।
ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ ਉਹਨਾਂ ਨੂੰ ਕੀ ਹੈ?
ਹਾਂਜੀ, ਨਾਲ ਦੀ ਨਾਲ ਆ ਗਏ ਸੀ। ਜਿਹੜੇ ਦੋ ਬੱਚੇ ਅਸੀਂ ਅੰਦਰ ਬਿਠਾਏ ਹੋਏ ਸੀਗੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਆਪਣੇ ਨਾਲ ਲੈ ਗਏ ਨੇ ਜੀ।
ਜਿਹੜੇ ਤੁਸੀਂ ਬੰਦੇ ਬਾਹਰ ਦੱਸੋ ਵੀ ਇਕੱਠ ਹੋਇਆ ਹੋਇਆ ਸੀਗਾ, ਕਿੰਨੇ ਕੁ ਬੰਦੇ ਸੀਗੇ?
ਜੀ
ਕੀ ਉਹ ਤੁਹਾਡੇ ਸਕੂਲ ਦੇ ਬੱਚੇ ਸੀ ਜਾਂ ਸਾਰੇ ਬਾਹਰ ਦੇ ਸੀ?
ਨਹੀਂ ਸਰ, ਉਹ ਸਾਰੇ ਬਾਹਰ ਦੇ ਸੀਗੇ ਤੇ ਜੇ ਕੋਈ ਸਕੂਲ ਦਾ ਵੀ ਹੋਵੇ ਸਰ ਪਤਾ ਨਹੀਂ ਲੱਗਦਾ ਸਿਵਲ ਡਰੈਸ ਤੇ ਸਕੂਲ ਦੀ ਯੂਨੀਫਾਰਮ ਦੇ, ਸਾਰੇ ਸਿਵਲ ਡਰੈਸ 'ਚ ਸੀਗੇ।
ਜਿਵੇਂ ਤੁਸੀਂ ਕਿਹਾ ਵੀ ਦੋ ਬੱਚੇ ਸਾਡੇ ਡਰੈਸ ਵਾਲੇ ਸੀਗੇ।
ਨਹੀਂ, ਇੱਕ ਇੱਕ ਬੱਚਾ ਡਰੈਸ ਵਾਲਾ ਸੀਗਾ ਜੀ।
ਅੱਛਾ,
ਜੀ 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 ਉਹਦੀ ਅਸੀਂ ਫੋਟੋ ਖਿੱਚ ਲਈ ਸੀ, ਉਹ ਸਰ ਪੁਲਿਸ ਨੂੰ ਅਸੀਂ ਪ੍ਰੋਵਾਈਡ ਕਰਤੀ ਹੈਗੀ ਹੈ।
ਕੁਝ ਪਤਾ ਲੱਗਿਆ ਵੀ ਕੀ ਰੰਜਿਸ਼ ਸੀਗੀ, ਕਿਉਂ ਲੜਾਈ ਹੋਈ ਹੈ?
ਨਹੀਂ ਸਰ, ਇਸ ਤਰ੍ਹਾਂ ਦਾ ਹਾਲੇ ਕੁਝ ਵੀ ਪਤਾ ਨਹੀਂ ਲੱਗਿਆ ਹੈਗਾ। ਅਸੀਂ ਇਹੀ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਤਾਂ ਜਿਹੜੇ ਸਾਡੇ ਸੀਗੇ ਚਲੋ ਸਿਕਿਉਰਿਟੀ ਵਾਲੇ ਆਪਣੇ ਸਾਬਕਾ ਆਰਮੀ ਦੇ ਵਿੱਚੋਂ ਆਏ ਹੋਏ ਨੇ, ਐਕਸ ਆਰਮੀ ਮੈਨ ਹੈਗੇ ਨੇ, ਤੇ ਇਹਨਾਂ ਨੇ ਤਾਂ ਸਰ ਤੁਰੰਤ ਕਾਰਵਾਈ ਕਰਕੇ ਜਿਹੜਾ ਇਹਨਾਂ ਤੇ ਹਮਲਾ ਹੋਇਆ ਸੀਗਾ ਉਹਨੂੰ ਕਾਫੀ ਹੱਦ ਤੱਕ ਘਟਾਤਾ। ਤੇ ਲੇਕਿਨ ਸਰ ਜੇਕਰ ਕੋਈ ਆਮ ਬੱਚਾ ਹੁੰਦਾ, ਜਿਵੇਂ ਅੱਜ ਕੱਲ੍ਹ ਬੱਚੇ ਨੇ ਸਰ, ਬੱਚਿਆਂ 'ਚ ਕੁਝ ਨਹੀਂ ਹੈਗਾ, ਜਾਂ ਸਾਡਾ ਆਮ ਕੋਈ ਟੀਚਰ ਹੁੰਦਾ ਜਿਹੜਾ ਇੰਨੀ ਫੁਰਤੀ ਸ਼ਾਇਦ ਨਾ ਦਿਖਾ ਸਕਦਾ, ਤਾਂ ਸਰ ਇਹ ਜਿਹੜੀ ਘਟਨਾ ਸੀ ਇੱਕ ਬਹੁਤ ਵੱਡਾ ਰੂਪ ਵੀ ਧਾਰਨ ਕਰ ਸਕਦੀ ਸੀ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਾਲੂ ਹੈ ਜੀ।
ਮੈਡਮ, ਕੀ ਮਾਮਲਾ ਕੀ ਹੈ ਜੀ ਬੱਚੇ ਇਕੱਠੇ ਹੋਏ?
ਮਾਮਲਾ ਇਹ ਹੈ ਜੀ, ਮੈंने ਇੱਕ ਵਾਰੀ ਨਹੀਂ, ਚਾਰ ਪੰਜ ਵਾਰ। ਤੁਸੀਂ ਉੱਥੇ ਤੋਪਖਾਨਾ ਗੇਟ ਹੈ, ਗੇਟ ਤੇ ਵੀ ਪੁੱਛ ਸਕਦੇ ਹੋ ਜਿਹੜਾ ਚੌਂਕ ਆਂਦਾ ਹੈ, ਕਿ ਉਰੇ ਨਾ ਪਹਿਲਾਂ ਵੀ ਜਵਾਨ ਕੀ ਬੱਚੇ ਕੀ ਸਾਰੇ ਬੱਚੇ ਗੁੰਡਾਗਰਦੀ ਕਰਦੇ ਫੀਲਖਾਨਾ ਸਕੂਲ 'ਚ ਬਹੁਤ ਜ਼ਿਆਦਾ। ਇਹਨਾਂ ਤੇ ਕੋਈ ਕਾਰਵਾਈ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ, ਮੈंने ਅੱਖਾਂ ਨਾਲ ਦੇਖਿਆ ਹਥਿਆਰ ਛੁਰੇ ਉਰੇ ਇਹ ਬੱਚੇ ਲਿਆਂਦੇ, ਲਿਆਉਣਾ ਚੰਗੀ ਗੱਲ ਹੈ? ਕੱਲ ਨੂੰ ਤੀਹ ਬੱਚੇ ਬਣਨਗੇ, ਅੱਧੇ ਤੋਂ ਜ਼ਿਆਦਾ ਗੁੰਡਾ ਬਣਾ ਰਹੇ ਨੇ ਬੱਚੇ ਨੂੰ, ਤੇ ਪੜ੍ਹਾਈ ਚੱਲੂਗੀ ਉਰੇ ਦੱਸੋ?
ਕਿਸ ਤਰ੍ਹਾਂ ਦਾ ਹਥਿਆਰ?
ਕਿਉਂਕਿ ਮੈਂ ਤੀਸਰੀ ਚੌਥੀ ਵਾਰ ਦੇਖ ਚੁੱਕੀ ਹਾਂ, ਇਹ ਕੁੜੀ ਨੂੰ ਛੋਟੇ ਛੋਟੇ ਮੁੰਡੇ ਕੁੱਟ ਰਹੇ, ਇਹ ਕੱਲੀ ਨੂੰ ਚਾਰ ਮੁੰਡੇ ਕੁੱਟ ਰਹੇ ਸੀ। ਹੁਣ ਮੈਂ ਅੱਖੋਂ ਦੇਖਿਆ, ਮੈਨੂੰ ਕਿਹੜਾ ਖੁੰਡਾ, ਕਿਉਂਕਿ ਮੈਂ ਕਿਹਾ ਜਿਹੜੇ ਇੰਨੇ ਇੰਨਿਆਂ ਨੂੰ ਵੀ ਦੇਖ ਚੁੱਕੀ, ਮੈਂ ਇੰਨੇ ਇੰਨਿਆਂ ਨੂੰ ਵੀ ਦੇਖ ਚੁੱਕੀ। ਮੈंने ਖੁਦ ਮੇਰੇ ਸਾਹਮਣੇ ਜਵਾਨ ਮੁੰਡੇ ਨੂੰ ਉਹ ਦੰਤਰ ਚੱਕੂ ਪਤਾ ਨਹੀਂ ਪੰਚ ਜੇ ਚੱਕ ਕੇ ਮਾਰਨ ਲੱਗਾ ਸੀ, ਮੈਂ ਛੁਡਾ, ਮੇਰਾ ਮਹੱਲਾ ਦੇਖ ਰਿਹਾ ਸੀ, ਕੋਈ ਨਹੀਂ ਉਸ ਬੱਚੇ ਨੂੰ ਛੁਡਾ ਰਿਹਾ। ਕੱਲ ਨੂੰ ਮੇਰੇ ਮੁੰਡੇ ਨੂੰ ਵੀ ਮਾਰ ਸਕਦਾ, ਮੇਰਾ ਵੀ ਮੁੰਡੇ ਦਾ ਡਰ ਹੈ, ਮੈਂ ਤਾਂ ਡਰਦੀ ਹਾਂ
ਤੁਹਾਨੂੰ ਮੁੰਡਿਆਂ ਦੀ ਕੋਈ ਪਛਾਣ ਵਗੈਰਾ ਹੈਗੀ ਹੈ ਜੀ, ਮੁੰਡੇ ਕੌਣ ਨੇ ਉਹ?
ਜੀ। ਮੁੰਡੇ ਸਕੂਲ ਦੇ ਹੀ ਨੇ ਕੋਈ। ਮੈਂ ਚਾਹੁੰਦੀ ਹਾਂ ਜਿਹੜੇ ਬੱਚੇ ਕਰ ਰਹੇ ਆ ਸੁਣੇ।
ਉਹ ਮੁੰਡਿਆਂ ਨੂੰ ਮੁੰਡਿਆਂ ਨੇ ਤਾਂ ਮਾਰਿਆ ਸੀ ਕਿਉਂਕਿ ਸਿਕਿਉਰਿਟੀ ਗਾਰਡ ਉਹਨੂੰ ਕੁੱਟ ਰਹੇ ਸੀਗੇ।
ਉਹ ਸਾਡੀ ਕਲਾਸ ਦੇ। ਮੈਂ ਇੱਕ ਗੱਲ ਜਾਣਦੀ ਹਾਂ, ਜਾਂ ਤਾਂ ਮੈਡਮਾਂ ਇਹਨਾਂ ਦੇ ਐਕਟਿਵਾ ਸਾਰਾ ਕੁਝ ਚੈਕਿੰਗ ਕਰਨ ਔਰ ਇਹਨਾਂ ਤੇ ਕੋਈ ਨਾ ਕੋਈ ਐਕਸ਼ਨ ਲੈਣ। ਇਹਨਾਂ ਦੇ ਬੱਚਿਆਂ ਦੇ ਪੇਰੈਂਟਸ ਨੂੰ ਬੁਲਾ ਕੇ ਇਹਨਾਂ ਦੇ ਬੱਚਿਆਂ ਨੂੰ ਕਹਿਣਾ ਚਾਹੀਦਾ, ਕੱਲ ਨੂੰ ਕਿਸੇ ਬੱਚੇ ਨੂੰ ਵੀ ਮਾਰ ਸਕਦਾ, ਇੱਕ ਬੱਚਾ ਦੂਜੇ ਨੂੰ ਮਾਰ ਸਕਦਾ। ਹੁਣ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ, ਬੱਚੇ ਬੱਚੇ ਨੂੰ ਮਾਰ ਰਹੇ ਨੇ, ਕਈਆਂ ਦੇ ਮਾਂ-ਬਾਪ ਬੱਚੇ ਮਾਰ।
ਵੀ ਚੁੱਕੇ ਆ, ਇਹ ਤੁਸੀਂ ਵੀ ਜਾਣਦੇ ਕਿ ਕਈਆਂ ਦੀ ਵੀਡੀਓ ਦੇ ਸਕੂਲ ਦੇ ਬੱਚੇ ਨੇ ਦੂਜੇ ਬੱਚੇ ਨੂੰ ਮਾਰਤਾ। ਕੋਈ ਐਕਸ਼ਨ ਹੋਣਾ ਚਾਹੀਦਾ ਇਹਦੇ ਖਿਲਾਫ।
ਹੁਣ ਤੁਸੀਂ ਸਕੂਲ ਪ੍ਰਬੰਧਕਾਂ ਨੂੰ ਇਹਦੀ ਕੋਈ ਸ਼ਿਕਾਇਤ ਵਗੈਰਾ ਕਰੋਗੇ?
ਸ਼ਿਕਾਇਤ ਜੀ ਮੈਂ ਇੱਕ ਦੋ ਵਾਰੀ ਮੈंने ਕੋਸ਼ਿਸ਼ ਕੀਤੀ ਆ, ਮੈਂ ਕਿਹਾ ਸ਼ਾਇਦ ਇਹਨਾਂ ਲਈ ਕੋਈ ਇਨਕੁਆਰੀ ਕਰਨ। ਇਹ ਅੱਜ ਵੀ ਮੈंने ਦੇਖਿਆ ਉਹੀ ਹਾਲ ਹੈ ਤੇ ਸਾਲ ਛੇ ਮਹੀਨੇ ਪਹਿਲਾਂ ਵੀ ਇਹੀ ਹਾਲ ਸੀ, ਆਹੀ ਲੜਾਈ ਹੋਈ ਸੀ ਪਹਿਲਾਂ। ਮੈਂ ਦੂਸਰੀ ਵਾਰ, ਤੀਸਰੀ, ਚੌਥੀ ਵਾਰ ਦੇਖਿਆ। ਅੱਜ ਕੁੜੀਆਂ ਤੇ ਹੱਥ ਪਾ ਰਹੇ, ਉਦੋਂ ਤਾਂ ਮੁੰਡੇ ਮੁੰਡੇ ਦੇਖੇ, ਅੱਜ ਕੁੜੀਆਂ ਤੇ ਹੱਥ ਪਾ ਰਹੇ ਬੱਚੇ।
ਜੀ ਬੇਟਾ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਸਕੂਲ ਹੈ ਜੀ?
ਮੇਰਾ ਨਾਮ ਮੇਘਾ ਬਜ਼ਾਨੀਆ, ਐਮੀਨੈਂਸ ਫੀਲਖਾਨਾ ਸਕੂਲ ਹੈ। ਉਰੇ ਮੁੰਡੇ ਮਤਲਬ ਕਿ ਗੁੰਡਾਗਰਦੀ ਕਰਦੇ ਆ, ਬਿਨਾਂ ਮਤਲਬ ਤੋਂ ਹੱਥ ਪਾਉਂਦੇ ਆ। ਮਤਲਬ ਕਿ ਅਗਰ ਉਹਨਾਂ ਨੂੰ ਕੋਈ ਤਾਂ ਮਿਸਬਿਹੇਵ ਕਰਦੇ ਆ, ਹਰ ਟਾਈਮ ਮਿਸਬਿਹੇਵ ਕਰਦੇ ਆ।
ਕੌਣ ਨੇ ਲੜਕੇ, ਤੁਹਾਨੂੰ ਪਤਾ ਪੁੱਤਰ ਕੋਈ ਉਹ?
ਛੋਟੇ ਛੋਟੇ ਆ। ਸੁਬਹ ਵੀ ਲੜਾਈ ਹੋ ਗਈ ਅੱਡੀ, ਸੁਬਹ ਵੀ ਇੰਨਾ ਵੱਡਾ ਸ਼ਸਤਰ ਲੈ ਕੇ ਆਏ ਸੀਗੇ, ਮਤਲਬ ਕਿ ਉਹਦਾ ਇੱਥੋਂ ਵੱਢਿਆ ਗਿਆ ਤੇ ਇੱਥੇ ਵੀ ਵੱਢਿਆ ਗਿਆ ਤੇ ਆਹ ਉਂਗਲੀ ਵੱਢੀ ਗਈ ਆ।
ਨਹੀਂ, ਸਵੇਰੇ ਤਾਂ ਲੜਾਈ ਹੋਈ ਹੈ, ਜਿਹੜੇ ਹੁਣ ਤੁਹਾਨੂੰ ਬੱਚੇ ਘੇਰ ਕੇ ਮਾਰ ਕੁੱਟ ਕਰ ਰਹੇ ਤੁਹਾਡੇ, ਉਹ ਕੀ
ਮਾਰ ਰਹੇ ਸੀ?
ਨਹੀਂ, ਮਤਲਬ ਕਿ ਅਸੀਂ ਵੀ ਉਹਨਾਂ ਨੂੰ ਮਾਰਿਆ ਤੇ ਮਤਲਬ ਕਿ ਸਕੂਲ ਦੇ ਵਿੱਚ ਮੇਰੀ ਸਿਸਟਰ ਨਾਲ ਲੜਾਈ ਹੋਈ ਸੀ ਉਹਨਾਂ ਦੀ।
ਮਾਮਲਾ?
ਮਤਲਬ ਕਿ ਉਹ ਮੁੰਡਿਆਂ ਨੇ ਨਾ ਮੇਰੀ ਸਿਸਟਰ ਦੀ ਜਿਹੜੀ ਫਰੈਂਡ ਆ, ਉਹਨਾਂ ਨੇ ਚੰਡ ਮਾਰੀ ਸੀਗੀ ਉਹਨਾਂ ਦੇ, ਤੇ ਉਸ ਤੋਂ ਬਾਅਦ ਫਿਰ ਲੜਾਈ ਹੋਈ ਤਾਂ ਉੱਥੇ ਅਸੀਂ ਉਰੇ ਕੁਝ ਕਿਹਾ ਵੀ ਨਹੀਂ ਸੀ, ਤਾਂ ਉਰੇ ਗੁੰਡਾਗਰਦੀ ਦਿਖਾਉਣ ਲੱਗੇ, ਤਾਂ ਫਿਰ ਅਸੀਂ ਉਹਨਾਂ ਨੂੰ ਕਿਹਾ ਤਾਂ ਫਿਰ ਉਹ ਹੱਥ ਹੱਥੋਂ ਪਾਈ ਕਰ ਰਹੇ ਸੀਗੇ।
ਕੌਣ ਨੇ ਮੁੰਡੇ ਉਹ?
ਸਕੂਲ ਦੇ ਹੀ ਆ।
ਉਮਰ ਕਿੰਨੀ ਉਹਨਾਂ ਦੀ?
ਕਿੰਨੀ ਆ?
ਬਾਰਾਂ ਸਾਲ ਦਾ ਹੋਏਗਾ। ਤੇ ਇੱਕ ਇੱਕ ਦਾ ਪਤਾ ਪ੍ਰੇਮ ਹੈ ਤੇ ਇੱਕ ਨਾਮ ਇੱਕ ਮੋਨੂ ਹੈ, ਉਹ ਸਾਡੀ ਕਲਾਸ ਪੜ੍ਹਦੇ ਦੋ ਮੁੰਡੇ ਤੇ ਬਾਕੀਆਂ ਦਾ ਨਾਮ ਨਹੀਂ।
ਨਾਮ ਵਗੈਰਾ ਪਤਾ ਕੁਝ ਮੁੰਡਿਆਂ ਦਾ? ਕਿਹੜੀ ਕਲਾਸ ਪੜ੍ਹਦੇ?
ਸਿਕਸ ਸਿਕਸ ਬੀ ਚ ਪੜ੍ਹਦੇ ਆ।
ਉਹਨਾਂ ਕੋਲ ਕੋਈ ਹਥਿਆਰ ਵੀ ਸੀ?
ਨਹੀਂ,
ਹਾਂਜੀ, ਬਹੁਤ ਮਾਰ ਤੇ ਮਾਰਦੇ ਸਾਨੂੰ ਕਲਾਸ 'ਚ ਵੀ ਬਹੁਤ ਵਾਰ ਇਹਨਾਂ ਨੇ ਬਹੁਤ ਵਾਰੀ ਗਲਤ ਗਲਤ ਬੋਲਿਆ।
ਤੇ ਮਿਸਬਿਹੇਵ ਕਰਦੇ ਆ, ਉਹਨਾਂ ਨੂੰ ਕੋਈ ਸੈਂਸ ਨਹੀਂ ਹੈਗੀ, ਮਿਸਬਿਹੇਵ ਬਹੁਤ ਜ਼ਿਆਦਾ ਕਰਦੇ ਆ।